ਹੁਣ ਤਾਂ ਜਦੋਂ ਆ ਤੁਸੀਂ ਆਹ ਮੋਬਾਈਲਾਂ ਦੇ ਵਿੱਚ ਪਾ ਦਿੰਦੇ ਆ ਤੇ ਜਿਹੜੇ ਸਿਆਣੇ ਬੱਚੇ ਆ ਜਾਂ ਸਿਆਣਾ ਕੋਈ ਬਜ਼ੁਰਗ ਹੈ, ਠੀਕ ਹੈ ਨਾ, ਉਹ ਇਹਨਾਂ ਨੂੰ ਵੇਖ ਕੇ ਹੀ ਆ ਜਾਂਦਾ ਸਾਰਾ ਕੁਛ।
ਹੂੰ। ਹੂੰ। ਹੂੰ।
ਹੁਣ ਵੇਖ ਵੇਖ ਕੇ ਸਿੱਖੀ ਜਾਂਦੇ ਆ।
ਹੂੰ। ਜਿਹਨੇ ਸਿੱਖਣਾ।
ਜਿਹਨੇ ਸਿੱਖਣਾ ਨਾ, ਉਹਨੇ ਤਾਂ ਬਿਲਕੁਲ ਹੀ ਸਿੱਖ ਲੈਣਾ।
ਹੂੰ। ਹੂੰ, ਦੱਸਣ ਦੀ ਲੋੜ ਵੀ ਨਹੀਂ ਉਹਨੂੰ।
ਕਿਉਂ? ਉਹਨੂੰ ਦੱਸਣ ਦੀ ਲੋੜ ਨਹੀਂ, ਹੁਣ ਤਾਂ ਵੇਖ ਕੇ ਉਹਦੀ ਨਕਲ ਕਰ ਲੈਣੀ ਹੈ ਬਈ ਆਹ ਫਲਾਣਾ ਸੋਹਣੇ ਕਿਵੇਂ ਕੀਤਾ ਸੀ ਤੇ ਮੈਂ ਵੀ ਇਸ ਤਰ੍ਹਾਂ ਕਰਾਂ।
ਹੂੰ। ਹੂੰ। ਹੂੰ।
ਜੇ ਉਹਨੇ ਬਾਹਲਾ ਕਰ ਲਿਆ ਤਾਂ ਮੈਂ ਉਦੋਂ ਥੋੜ੍ਹਾ ਕਰ ਲਾਂ।
ਨਾਲੇ ਨਵੀਂ ਪਨੀਰੀ ਦਾ ਤਾਂ ਦਿਮਾਗ ਜੇ ਇਸ ਪਾਸੇ ਲਾਉਣ ਤਾਂ ਬਾਹਲਾ ਹੈਗਾ।
ਨਵੀਂ ਦਾ ਦਿਮਾਗ ਤਾਂ ਹੁਣ ਨਾ, ਹੁਣ ਦਾ ਤਾਂ ਬੱਚਾ ਨਾ ਜੇ ਸੱਤ ਪੜ੍ਹਿਆ ਨਾ ਤੇ ਪਹਿਲੀ ਦਸ ਬਾਰਾਂ ਇਹਨੂੰ ਪਛਾਣ ਕਰਦਾ, ਜਿਹੜੇ ਹੁਣ ਦੇ ਬੱਚੇ ਆ।
ਹੂੰ। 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 ਹੂੰ।
ਆ ਮੋਬਾਈਲਾਂ ਦਾ ਜਿਹੜਾ ਕੰਮ ਹੈ ਨਾ, ਦਸ ਦਸ ਪੜ੍ਹੇ ਬਾਰਾਂ ਪੜ੍ਹੇ ਨੂੰ ਤਾਂ ਆਉਂਦੇ ਨਹੀਂ, ਤੇ ਜਿਹੜੇ ਬੱਚੇ ਪੰਜ ਪੰਜ ਹੀ ਹੈ ਨਾ, ਉਹ ਮੂਹਰੇ ਆਉਂਦੂ, ਉਹਨਾਂ ਦਾ ਦਿਮਾਗ ਜ਼ਿਆਦਾ ਕੰਮ ਕਰਦਾ ਹੁਣ।
ਹੂੰ। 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 ਹੂੰ, ਪਰ ਦਿਮਾਗ ਅਸਲ ਦੇ ਵਿੱਚ ਸਹੀ ਪਾਸੇ ਲਾਉਣ ਦੀ ਜ਼ਰੂਰਤ ਆ। ਹੂੰ।
ਬਸ ਇੱਥੇ ਮੁੱਕਦੀ ਆ ਗੱਲ। ਜੇ ਇਹਨੂੰ ਸਹੀ ਪਾਸੇ ਅਸੀਂ ਲਾ ਲਾਂਗੇ ਤਾਂ ਇਹ ਹੀਰਾ ਹੂੰ, ਤੇ ਨਹੀਂ ਫਿਰ ਉਦਮ ਹੈ ਇੱਕ ਉਦਮ
ਹੂੰ। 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 ਹੂੰ।
ਆ। ਤੁਸੀਂ ਆਏ ਆ, ਤੁਸੀਂ ਵੀ ਉਦਮ ਦੇ ਸਿਰ 'ਤੇ ਆਏ ਆ, ਮੈਂ ਵੀ ਆ ਕਰਦਾ ਤਾਂ ਉਦਮ ਹੈ।
ਹਾਂਜੀ ਹਾਂਜੀ। ਹੂੰ।
ਜੇ ਤਾਂ ਅਸੀਂ ਉਦਮ ਨੂੰ ਸਹੀ ਰਸਤੇ 'ਤੇ ਲਾ ਲਈਏ ਤਾਂ ਉਹਦੀ ਦੁਨੀਆ 'ਚ ਜਿੱਤ ਹੈ।
ਹੂੰ। ਹੂੰ।
ਜੇ ਉਸ ਉਦਮ ਨੂੰ ਗਲਤ ਰਸਤੇ 'ਤੇ ਲਾ ਲਿਆ ਤੇ ਉਹਦੀ ਭੈੜੀ ਹਾਰ।
ਹੂੰ। ਹਾਂ। ਹੂੰ। ਹੂੰ। ਹੂੰ।
ਆਹ ਚੀਜ਼ ਹੈ, ਇਹ ਹੈ ਉਦਮ ਹੀ।
ਹੂੰ। ਹੂੰ।
ਉਦਮ ਦੋ ਪਾਸੇ ਲੱਗਦਾ ਹੋ ਗਈ।
ਹੂੰ। ਜਿਵੇਂ ਤੁਸੀਂ ਆ ਚੰਗਾ ਕੰਮ ਕਰਦੇ ਆ ਹਨਾ, ਮੈਂ ਤੁਸੀਂ ਦੇਖੋ ਵੀ ਕਿੰਨੀ ਦੂਰੋਂ ਚੱਲ ਕੇ ਤੁਹਾਡੇ ਕੋਲੇ ਹਨਾ, ਤੁਹਾਡੇ ਨਾਲ ਵਾਰਤਕ ਕਿਤੇ ਨਹੀਂ ਆਪਾਂ ਮਿਲਣਾ ਹੀ ਨਹੀਂ ਸੀ।
ਹਾਂ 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 ਨਾ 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 ਨਾ
ਤੇ ਇਹਦੇ 'ਚ ਜਿਵੇਂ ਇਹ ਚੀਜ਼ਾਂ ਨਾਲ ਹੋਰ ਕਿੰਨੇ ਕੁ ਲੋਕ ਤੁਹਾਨੂੰ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਦੇਖਣਾ, ਤੇ ਕਿੰਨੇ ਕੁ ਲੋਕਾਂ ਨੇ ਜਿਹੜਾ ਹੈਗਾ ਤੁਹਾਡੇ ਤੋਂ ਇਹ ਸੁਨੇਹਾ ਲੈ ਕੇ ਸਬਜ਼ੀ ਲਾਉਣ ਲੱਗਣਾ ਗਾ ਕਿ ਨਹੀਂ।
ਹਾਂ, ਕਿੰਨੇ ਕਿੰਨੇ ਦੇਖਣਾ। ਹਾਂ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆਮ ਜਿਹੜੇ ਮੈਂ ਨਾ ਇਹ ਬਜ਼ੁਰਗ ਆ ਜਿਵੇਂ ਤੁਹਾਡੀ ਉਮਰ ਦੇ, ਆਮ ਸੰਨਿਆਸ ਲੈ ਜਾਂਦੇ ਕੰਮ 'ਚੋਂ, ਜਿਵੇਂ ਤੁਸੀਂ ਆ ਸੰਨਿਆਸ ਨਹੀਂ ਲਿਆ ਵੀ ਤੁਸੀਂ ਆਨੇ ਵੀ ਫਿਰ ਵੀ ਘਰਦਿਆਂ ਨੂੰ ਕੁਛ ਨਾ ਕੁਛ ਕਰਕੇ ਦੇਗੇ।
ਹੂੰ ਹੂੰ ਹਾਂ ਹਾਂ ਹੂੰ ਬਿਲਕੁਲ ਬਿਲਕੁਲ, ਹਾਂ ਠੀਕ ਹੈ।
ਬਿਮਾਰ ਹੋ ਗਏ ਸੀ ਵਿੱਚ ਦੀ ਤੁਸੀਂ, ਫਿਰ ਤੁਸੀਂ ਫਿਰ ਇਹ ਖੇਤੀਬਾੜੀ ਜਿਹੜੀ ਇਹ ਤਾਂ ਫਿਰ ਮਨ ਉਹ ਹੋਰ ਨਿਰਾਸ਼ ਹੁੰਦਾ ਹੋਣਾ ਜਦੋਂ ਬਿਮਾਰ ਹੁੰਦੇ ਹੋਗੇ ਵੀ ਤਾਂ ਪਈ ਆ।
ਆਹੋ, ਉਹ ਤਾਂ ਫਿਰ ਹੋਣਾ ਹੀ ਆ ਬਈ, ਜਦੋਂ ਫਸਲ ਦੀ ਸੰਭਾਈ ਨਾ ਹੋਵੇ ਫਿਰ ਮਨ 'ਤੇ ਤਾਂ ਪੈਂਦਾ ਹੀ ਅਸਰ ਥੋੜ੍ਹਾ ਜਿਹਾ ਤਾਂ।
ਹੂੰ। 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 ਅਸਲ 'ਚ ਨਾ Bapu ji, ਮੈਂ ਨਾ ਕਿਸੇ ਡਾਕਟਰ ਕੋਲ ਗਿਆ ਸੀ ਤੇ ਦਿਮਾਗ ਵਾਲੇ ਡਾਕਟਰ ਕੋਲ ਕਿਸੇ ਨਾਲ, ਉਹ ਮੈਨੂੰ ਕਹਿੰਦਾ ਵੀ ਜਿਹੜਾ ਸਭ ਤੋਂ ਵਧੀਆ ਜੇ ਆਪਾਂ ਕਹਿ ਦਈਏ ਨਾ ਮਨ ਦਾ ਮਨੋਰੰਜਨ ਆ, ਜਾਂ ਤਾਂ ਜੇ ਬੰਦਾ ਮਨ ਨੂੰ ਵਿਹਲਾ ਨਾ ਛੱਡੋ, ਜਾਂ ਤਾਂ ਲੱਗ ਜਾਓ ਖੇਤੀ 'ਚ ਜਾਂ ਘਰੇ ਕੰਮ ਕਰਾਉਣ ਲੱਗ ਜਾਓ।
ਹਾਂ ਹਾਂਜੀ, ਹਾਂ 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 ਬਿਲਕੁਲ ਬਿਲਕੁਲ, ਹਾਂ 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 ਜ਼ਰੂਰ ਜ਼ਰੂਰ।
ਜਿਵੇਂ ਆ ਤੁਸੀਂ ਇੱਥੇ ਲੱਗੇ ਮੋੜਾਂ ਤੇ ਬਹਿਣ ਨਾਲੋਂ ਤੁਸੀਂ ਆਪਦਾ ਮਨੋਰੰਜਨ ਇੱਥੇ ਭਾਲਿਆ ਹੋਇਆ।
ਇਹ ਜਿਹੜੇ ਸਭ ਤੋਂ ਵੱਡੀ ਉਹ ਜਿਵੇਂ ਕਿਸੇ ਨੇ ਆਖਿਆ ਨਾ ਕਿ ਦਵਾਈ ਨੂੰ ਪਰਹੇਜ਼ ਵੱਡਾ।
ਹੂੰ।
ਆਪਾਂ ਦਵਾ- ਕਿਸੇ ਵੀ ਮਰਜ਼ੀ ਦਵਾਈ ਲੈਂਦੇ ਨਾ, ਤੇ ਜੇ ਅਸੀਂ ਪਰਹੇਜ਼ ਕਰ ਲਈਏ ਨਾ ਤੇ ਉਹ ਦਵਾਈ ਵੀ ਕਾਟ ਕਰਨ ਲੱਗ ਜਾਂਦੀ ਹੈ।
ਹੂੰ।
ਜੇ ਪਰਹੇਜ਼ ਨਾ ਕਰੀਏ ਤਾਂ ਦਵਾਈ ਵੀ ਨਹੀਂ ਕਿਸੇ ਕੰਮ ਦੀ, ਠੀਕ ਹੈ ਨਾ।
ਹੂੰ। ਹਾਂਜੀ ਹਾਂਜੀ। ਹੂੰ।
ਸਭ ਨਾਲੋਂ ਵੱਡਾ ਤਾਂ ਪਰਹੇਜ਼ ਇਨਸਾਨ ਦਾ ਇਹੋ ਹੀ ਹੈ। ਜੇ ਇਹਨੂੰ ਕਿਸੇ ਕਿੱਤੇ ਲਾਈ ਰੱਖਾਂਗੇ, ਲਾਲਚ ਲੱਗੇ ਰਵਾਂਗੇ, ਤਾਂ ਸਮਾਂ ਸੌਖਾ ਟੱਪੀ ਜਾਂਦਾ।
ਹੂੰ। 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 ਵਿਹਲਾ ਮਨ ਸ਼ੈਤਾਨ ਦਾ ਘਰ, ਜੇ ਵਿਹਲਾ ਛੱਡਾਂਗੇ ਤਾਂ।
ਹਾਂ, ਵਿਹਲਾ ਸ਼ੈਤਾਨ ਦਾ ਘਰ ਹੈ।
ਜਿਵੇਂ ਆਪਾਂ ਮੋੜ ਤੇ ਵੀ ਬਹਿ ਸਕਦੇ ਹਾਂ, ਮੋੜ ਤੇ ਬੈਠ ਬਹਿ ਕੇ ਵੀ ਆਪਾਂ ਲੋਕਾਂ ਦੇ ਬਾਰੇ ਜਾਂ ਗੱਲਾਂ ਕਰਨੀਆਂ, ਉਹ ਲੰਘ ਗਿਆ ਉਹਦੇ ਬਾਰੇ ਸ਼ੁਰੂ ਹੋ ਜਾਣੀ ਆ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ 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 ਬਿਲਕੁਲ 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 ਜ਼ਰੂਰ, ਹਾਂ ਹਾਂ।
ਇੱਥੇ ਜੇ ਆਪਾਂ ਕਰਾਂਗੇ ਤਾਂ ਨਾਲੇ ਕੋਈ ਚੀਜ਼ ਹੋਊਗੀ, ਘਰਦਿਆਂ ਨੂੰ ਵੀ ਸਬਜ਼ੀ ਮਿਲੂਗੀ।
ਅਤੇ ਇਹਦੇ ਵਿੱਚ ਆਪਾਂ ਜਿੰਨਾ ਵੀ ਧਿਆਨ ਦਿੰਦੇ ਹਾਂ, ਆਪਾਂ ਨੂੰ ਚੰਗਾ ਹੀ ਚੰਗਾ ਹੈ।
ਹੂੰ। ਹੂੰ।
ਕਿਉਂ ਕੁਛ ਨਾ ਕੁਛ ਆਪੇ ਚੋਂ ਪ੍ਰਾਪਤੀ ਕਰਦੇ ਆ।
ਹੂੰ। ਨਹੀਂ ਤਾਂ ਆਮ ਬਜ਼ੁਰਗ ਕਹਿੰਦੇ ਨਾ ਮੇਰੇ ਗੋਡੇ ਦੁਖਦੇ ਆ ਤਾਂ।
ਹਾਂ, ਨਾ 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 ਗੋਡੇ ਨਾ ਢੂਈ ਨਾ ਕੁਛ ਨਹੀਂ ਗਾ, ਐਂ ਜਮਾ ਠੀਕ ਆ ਆਪਦਾ।
ਹਾਂ ਹੂੰ। ਹੂੰ। ਮਨ ਦਾ ਮਨੋਰੰਜਨ ਵੀ ਇੱਥੇ ਹੀ ਹੁੰਦਾ, ਜਾਣੀ ਕਿ ਜਿਵੇਂ ਆਪਾਂ ਮੋੜਾਂ ਤੇ ਬਹਿ ਕੇ ਕਰਦੇ ਆ ਮਨੋਰੰਜਨ, ਤੇ ਉਹ ਆਪਣਾ ਇੱਥੇ ਹੁੰਦਾ।
ਇਹ ਹਾਂ ਹਾਂ, ਮੈਨੂੰ ਤਾਂ ਬਾਹਰ ਜਾਣ ਦਾ ਸਮਾਂ ਹੀ ਨਹੀਂ ਮਿਲਦਾ, ਇੱਥੇ ਹੀ ਆਪਦਾ ਟਾਈਮ ਪਾਸ ਹੋ ਜਾਂਦਾ।
ਹੂੰ।
ਨਹੀਂ, ਇਹ ਤਾਂ ਜਿਵੇਂ ਨਾ ਸਾਰੀ ਉਮਰ ਦੇ ਵਿੱਚ ਕੰਮ ਸਿੱਖਦਾ ਹੀ ਜਾਣਾ ਬੰਦੇ ਨੇ, ਸਾਰੀ ਜ਼ਿੰਦਗੀ ਨਾ ਸਿੱਖਣ ਤੇ ਹੀ ਲੰਘ ਜਾਂਦੀ ਹੈ, ਤੇ ਫਿਰ ਵੀ ਬਹੁਤ ਕੰਮ ਜਿਹੜੇ ਅਧੂਰੇ ਰਹਿ ਜਾਂਦੇ।
ਸਿੱਖੀ ਜਾਣਾ। ਹੂੰ। ਹੂੰ ਹੂੰ ਹੂੰ। ਹੂੰ। ਤੇ Bapu ji ਪਿੰਡ ਵਾਲਿਆਂ ਨੇ ਨਹੀਂ ਆਖਿਆ ਬੁ- ਬੁੜੇ ਨੇ ਛੱਤ ਕਰ ਲੈਣੀ ਆ?
ਉਹ ਉਹ ਤਾਂ ਮੇਰਾ ਵੱਡਾ ਭਰਾ ਵੀ ਕਹਿੰਦਾ ਰਹਿੰਦਾ ਤੂੰ ਖਰਾਬ ਕਰ ਦੇਗਾ।
ਹਾਂ ਹਾਂ
ਉਹ ਮੈਂ ਕਿਹਾ ਤੂੰ ਮੈਨੂੰ ਪਾਣੀ ਡਿੱਗਾ ਵਿਖਾ ਦੀ ਕਿਤੇ।
ਹਾਂ, ਇਹ ਗੱਲ ਮੰਨਣ ਵਾਲੀ ਹੈ ਜੀ।
ਹੈਂ,
ਮੈਂ ਨਾ ਤੁਸੀਂ ਅੱਜ ਪਾਣੀ ਸੁਬਾਹ ਹੀ ਪਾਇਆ ਹਨਾ, ਤੇ ਮੈਂ ਤਿਉਂਕਾ ਪਾਣੀ ਦਾ ਵੀ ਨਹੀਂ ਦੇਖਿਆ ਵੀ ਜਿਹੜਾ ਥੱਲੇ ਡੁੱਲਿਆ ਹੋਵੇ।
ਹਾਂ ਹਾਂ ਸੁਬਾਹ। ਹਾਂ, ਮੈਂ ਕਿਹਾ ਪਾਣੀ ਡੁੱਲਿਆ ਵਿਖਾ ਦੀ, ਆ ਵੇਖੋ।
ਇਹ ਐ ਨਾ ਜੀ, ਤੁਸੀਂ ਜਿਵੇਂ ਹੁਣ ਆਹ ਚੀਜ਼ ਆ, ਇਹ ਤੁਸੀਂ ਇੱਕ ਫੁੱਟ ਜਿਹੜੀ ਜਗ੍ਹਾ ਥੱਲੋਂ ਪਾਤੀ ਤਾਂ ਨੂੰ ਬਈ ਥੱਲੇ ਸਲਾਬ ਨਾ ਜਾਵੇ, ਤੇ ਉਹ ਤੋਂ ਹਾਂ ਹਾਂ ਹਾਂ।
ਹਾਂ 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 ਹਾਂ, ਇਹ 'ਚ ਹਵਾ ਲੰਘਦੀ ਹੈ, ਹਵਾ ਹਵਾ ਕਰਦੀ ਹੈ ਸਰਕਲ।
ਬਾਕੀ ਮੀਂਹ ਮੂੰਹ ਦਾ ਕੋਈ Bapu ji ਨੁਕਸਾਨ ਕਰਦਾ ਕਿ ਨਹੀਂ? ਤਾਂ ਛੱਤ ਤੇ ਕੱਲੀ ਹਵਾ ਕਰਦੀ ਹੋਊਗੀ।
ਨਹੀਂ ਨਹੀਂ, ਮੀਂਹ ਨਹੀਂ ਕਰਦਾ ਨੁਕਸਾਨ ਕੁਛ ਹੁਣ, ਕੱਲੀ ਕੱਲੀ ਹਵਾ ਕਰਦੀ ਹੈ।
ਹੂੰ।
ਹਾਂ।
ਅਸਲ ਦੇ ਵਿੱਚ Bapu ji ਜਿਵੇਂ ਲੋਕ ਕਹਿ ਦਿੰਦੇ ਆ ਵੀ ਸਾਡੇ ਕੋਲ ਜਗ੍ਹਾ ਹੈ ਨਹੀਂ ਸਬਜ਼ੀਆਂ ਨੂੰ, ਤੇ ਆਪਾਂ ਹੁਣ ਜਿਵੇਂ ਆ ਛੱਤ ਤੇ ਸਬਜ਼ੀਆਂ ਦੇਖ ਕੇ ਬਹਾਨੇ ਨਹੀਂ ਬਣਾ ਸਕਦੇ ਵੀ ਭਾਈ ਸਾਡੇ ਕੋਲੇ, ਵੀ ਜਿਹਨੇ ਕਰਨਾ ਉਹਨੇ ਤਾਂ ਕਰ ਹੀ ਲੈਣਾ।
ਹੂੰ ਹੂੰ ਹੂੰ। ਨਾ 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 ਨਾ, ਬੰਦ ਹੁਣ ਤੂੰ।